ਨਮਸਕਾਰ, DDPunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸਵਿਤਾ ਤੇ DDPunjabi ਲੈ ਕੇ ਹਾਜ਼ਰ ਹੈ ਜੀ ਪ੍ਰੋਗਰਾਮ Hello Doctor, ਇੱਕ ਐਸਾ ਪ੍ਰੋਗਰਾਮ ਜਿਸ ਵਿੱਚ ਹਰ ਹਫਤੇ ਅਸੀਂ ਸਿਹਤ ਸੰਬੰਧੀ ਇੱਕ ਨਵਾਂ ਵਿਸ਼ਾ ਲੈ ਕੇ ਆਉਂਦੇ ਹਾਂ ਤੇ ਉਸੇ ਵਿਸ਼ੇ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਮੌਜੂਦ ਹੁੰਦੇ ਨੇ ਐਕਸਪਰਟ ਡਾਕਟਰਸ। ਦੋਸਤੋ, ਅੱਜ ਦਾ ਪ੍ਰੋਗਰਾਮ Hello Doctor ਅੱਜ ਦੇ ਦਿਨ ਦੇ ਨਾਲ ਖਾਸ ਜੁੜਿਆ ਹੋਇਆ ਹੈ, ਕਿਉਂਕਿ ਹਰ ਸਾਲ ਨਵੰਬਰ ਮਹੀਨੇ ਦੇ ਤੀਸਰੇ ਵੈਡਨਸਡੇ ਨੂੰ ਵਰਲਡ ਸੀਓਪੀਡੀ ਡੇ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਸੋ ਅੱਜ ਦੇ ਸਾਡੇ ਪ੍ਰੋਗਰਾਮ Hello Doctor ਦੇ ਵਿੱਚ ਅਸੀਂ ਚਰਚਾ ਕਰਾਂਗੇ ਕਿ ਸਰਦੀਆਂ ਦੇ ਵਿੱਚ ਹੀ ਰੈਸਪੀਰੇਟਰੀ ਪ੍ਰੋਬਲਮਸ ਕਿਉਂ ਜ਼ਿਆਦਾ ਵੱਧ ਜਾਂਦੀਆਂ ਨੇ ਔਰ ਸੀਓਪੀਡੀ ਆਖਿਰਕਾਰ 'ਚ ਹੈ ਕੀ, ਕੀ ਇਸ ਦੇ ਸਿੰਪਟਮਸ ਨੇ ਔਰ ਕਿਸ ਤਰੀਕੇ ਦੇ ਨਾਲ ਇੱਕ ਸਹੀ ਟ੍ਰੀਟਮੈਂਟ ਦੇ ਨਾਲ ਅਸੀਂ ਇਸ ਦਾ ਇਲਾਜ ਕਰ ਸਕਦੇ ਹਾਂ। ਔਰ ਮੈਂ ਦੱਸ ਦਿਆਂ ਜੀ ਕਿ ਇਹ ਇੱਕ ਲਾਈਵ ਫੋਨ ਇਨ ਪ੍ਰੋਗਰਾਮ ਵੀ ਹੈ, ਤੁਸੀਂ ਵੀ ਸਾਡੇ ਨਾਲ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਜੁੜ ਸਕਦੇ ਹੋ। ਸੋ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜਨ ਲਈ ਔਰ ਡਾਕਟਰ ਸਾਹਿਬ ਤੋਂ ਸਵਾਲ ਪੁੱਛਣ ਦੇ ਲਈ ਨੰਬਰ ਨੋਟ ਕਰ ਲਓ। ਸਾਡਾ ਨੰਬਰ ਹੈ ਦੋ ਅੱਠ ਇੱਕ ਚਾਰ ਦੋ ਛੇ ਇੱਕ, ਦੋ ਅੱਠ ਇੱਕ ਚਾਰ ਦੋ ਛੇ ਚਾਰ। ਸੋ ਆਗਾਜ਼ ਕਰ ਲੈਂਦੇ ਹਾਂ ਅੱਜ ਦੇ ਇਸ ਇੰਟਰਵਿਊ ਸੈਸ਼ਨ ਦਾ ਔਰ ਸਵਾਗਤ ਕਰਦੇ ਹਾਂ ਸਾਡੇ ਨਾਲ ਮੌਜੂਦ ਸਾਡੇ ਅੱਜ ਦੇ ਖਾਸ ਮਹਿਮਾਨ ਦਾ। ਸਾਡੇ ਨਾਲ ਅੱਜ ਮੌਜੂਦ ਨੇ ਐਲਰਜੀ ਔਰ ਛਾਤੀ ਦੇ ਰੋਗਾਂ ਦੇ ਵਿਸ਼ੇਸ਼ੱਗ ਡਾਕਟਰ ਦੀਪਕ ਮੋਦੀ ਜੀ ਦਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਡਾਕਟਰ ਸਾਹਿਬ, ਵਿੰਟਰ ਸੀਜ਼ਨ ਆ ਗਿਆ ਔਰ ਇਹਦੇ ਨਾਲ ਹੀ ਰੈਸਪੀਰੇਟਰੀ ਪ੍ਰੋਬਲਮਸ ਜਿਹੜੀਆਂ ਨੇ ਉਹ ਵੀ ਬਹੁਤ ਜ਼ਿਆਦਾ ਵੱਧ ਗਈਆਂ ਨੇ। ਸੋ ਪਹਿਲਾ ਸਵਾਲ ਮੈਂ ਇਸੇ ਤੇ ਪੁੱਛਣਾ ਚਾਹਾਂਗੀ ਕਿ ਵਿੰਟਰ ਸੀਜ਼ਨ ਦੇ ਵਿੱਚ ਹੀ ਜ਼ਿਆਦਾ ਛਾਤੀ ਨਾਲ ਸੰਬੰਧਿਤ ਰੋਗ ਕਿਉਂ ਵੱਧ ਜਾਂਦੇ ਨੇ?
ਦੇਖੋ, ਸਰਦੀ ਦਾ ਹਰੇਕ ਕੋਈ ਵੇਟ ਕਰਦਾ ਹੈ ਕਿ ਸਰਦੀ ਹਰੇਕ ਨੂੰ ਚੰਗੀ ਲੱਗਦੀ ਹੈ, ਪਰ ਕਈ ਲੋਕਾਂ ਲਈ ਜਿਹੜੀ ਸਰਦੀ ਬੜੀ ਹੀ ਦੁੱਖਦਾਇਕ ਹੁੰਦੀ ਹੈ, ਤਾਂ ਹੱਥ ਜੋੜਦੇ ਕਿਸੇ ਤਰੀਕੇ ਸਰਦੀ ਦਾ ਮੌਸਮ ਨਿਕਲ ਜਾਏ ਕਿਉਂਕਿ ਉਹਨਾਂ ਨੂੰ ਨੱਕ, ਛਾਤੀ ਤਕਲੀਫਾਂ ਸ਼ੁਰੂ ਹੋ ਜਾਂਦੀਆਂ।
ਜੀ,
ਤਾਂ ਸਰਦੀ ਵਿੱਚ ਹੀ ਇਹ ਤਕਲੀਫਾਂ ਕਿਉਂ ਵੱਧਦੀਆਂ ਹੈਗੀਆਂ? ਤੁਹਾਡਾ ਬਹੁਤ ਅੱਛਾ ਕੁਐਸਚਨ ਹੈ।
ਆਪਣਾ ਬੋਡੀ ਦਾ ਜੋ ਟੈਂਪਰੇਚਰ ਹੈ, ਉਹ ਪੈਂਤੀ ਤੋਂ ਸੈਂਤੀ ਡਿਗਰੀ ਟੈਂ ਸੈਂਟੀਗ੍ਰੇਡ ਹੁੰਦਾ ਹੈ।
ਜੀ।
ਤਾਂ ਸਰਦੀ ਵਿੱਚ ਜਿਹੜੀ ਬਾਹਰਲੀ ਹਵਾ ਹੈਗੀ ਹੈ, ਉਹਦਾ ਟੈਂਪਰੇਚਰ ਪੰਜ ਤੋਂ ਦਸ ਡਿਗਰੀ ਤੱਕ ਰਹਿ ਜਾਂਦਾ ਹੈ। ਉਹ ਠੰਡੀ ਜਿਹੜੀ ਹਵਾ ਹੁੰਦੀ ਹੈ ਤੇ ਉਹ ਹਵਾ ਬੜੀ ਖੁਸ਼ਕ ਹੁੰਦੀ ਹੈ, ਉਹ ਸਿੱਧੀ ਨੱਕ, ਗਲਾ, ਫੇਫੜੇ ਨੂੰ ਪੈਂਦੀ ਹੈ ਤੇ ਆਪਣੀ ਬੋਡੀ ਬਹੁਤ ਟਰਾਈ ਕਰਦੀ ਹੈ ਕਿ ਜਿਹੜੀ ਉਹ ਹਵਾ ਨੂੰ ਓਨੇ ਲੈਵਲ ਤੱਕ ਗਰਮ ਕਰਕੇ, ਜਿੰਨਾ ਬੋਡੀ ਟੈਂਪਰੇਚਰ ਗਰਮ ਕਰਕੇ ਅੰਦਰ ਭੇਜੇ, ਪਰ ਫਿਰ ਵੀ ਉਹ ਬੋਡੀ ਨੂੰ ਇਰੀਟੇਟ ਕਰਦੀ ਰਹਿੰਦੀ ਹੈਗੀ ਹੈ।
ਜੀ। ਜੀ।
ਸਪੈਸ਼ਲੀ ਕੁਝ ਬੰਦੇ 'ਚ ਜਿਨ੍ਹਾਂ ਵਿੱਚ ਐਲਰਜੀ ਜ਼ਿਆਦਾ ਹੁੰਦੀ ਹੈ ਜਾਂ ਇਮਿਊਨਿਟੀ ਘੱਟ ਹੁੰਦੀ ਹੈ, ਤਾਂ ਉਹ ਕੌਂਸਟੈਂਟ ਇਰੀਟੇਸ਼ਨ ਕਰਕੇ ਨੱਕ ਨੂੰ, ਗਲੇ ਨੂੰ, ਫੇਫੜਿਆਂ ਨੂੰ ਇਰੀਟੇਸ਼ਨ ਕਰਕੇ ਤਾਂ ਉੱਥੇ ਸੋਜਨ ਪੈਦਾ ਕਰਦੀ ਹੈ, ਜਿਸ ਕਰਕੇ ਤਕਲੀਫ ਜ਼ਿਆਦਾ ਹੁੰਦੀ ਹੈ, ਇਸ ਤੋਂ ਇਲਾਵਾ ਆਪਾਂ ਦੇਖੀਏ ਸਰਦੀ ਆਉਂਦੀ ਹੈਗੀ ਹੈ, ਹਰੇਕ ਬੰਦਾ ਮਤਲਬ ਬਾਹਰ ਘੱਟ ਨਿਕਲਦੇ ਆ, ਇਕੱਠੇ ਹੋ ਕੇ ਘਰ ਵਿੱਚ ਰਹਿੰਦੇ ਹੈਗੇ ਆ।
ਹੂੰ ਹੂੰ ਜ਼ਿਆਦਾ ਹੋ ਜਾਂਦੀ ਹੈ। ਹੂੰ ਹੂੰ
ਤਾਂ ਜੇ ਕਿਸੇ ਇੱਕ ਨੂੰ ਕੋਈ ਜ਼ੁਕਾਮ, ਖਾਂਸੀ, ਕੋਈ ਤਕਲੀਫ ਹੈਗੀ ਹੈ, ਉਹ ਜਲਦੀ ਖਾਂਸੀ ਨਾਲ ਬਾਕੀ ਜਿਹੜੇ ਮੈਂਬਰ ਹੈ ਉਹਨਾਂ ਨੂੰ ਫੈਲਾ ਸਕਦਾ ਹੈਗਾ।
ਹੂੰ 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 ਹੂੰ
ਤੇ ਇਸ ਕਰਕੇ ਇੱਕ ਨੂੰ ਤਕਲੀਫ ਹੈ ਤਾਂ ਸਾਰਿਆਂ ਨੂੰ ਤਕਲੀਫ ਹੋਣ ਦੇ ਚਾਂਸ ਹੋ ਜਾਂਦੇ ਆ।
ਹੋ ਜਾਂਦੇ ਜੀ। ਡਾਕਟਰ ਸਾਹਿਬ, ਜੇ ਅਸੀਂ ਕਾਮਨ ਪ੍ਰੋਬਲਮਸ ਦੀ ਗੱਲ ਕਰੀਏ, ਕਾਮਨ ਕਾਮਨ ਪ੍ਰੋਬਲਮਸ ਕਿਹੜੀਆਂ ਹੋ ਸਕਦੀਆਂ ਨੇ ਇਸ ਖਾਸ ਤੌਰ ਤੇ ਰੈਸਪੀਰੇਟਰੀ ਡਿਸੀਜ਼ ਦੇ ਨਾਲ?
ਜਿਹੜੀ ਕਾਮਨ ਪ੍ਰੋਬਲਮ ਸਰਦੀ ਵਿੱਚ ਹੁੰਦੀ ਹੈ, ਉਹ ਸਭ ਨਾਲੋਂ ਪਹਿਲਾਂ ਹੁੰਦਾ ਕਾਮਨ ਕੋਲਡ, ਜਿਹਨੂੰ ਆਮ ਜ਼ੁਕਾਮ ਕਹਿ ਦਿੰਦੇ ਆ।
ਹੂੰ ਹੂੰ
ਇਸ ਤੋਂ ਇਲਾਵਾ ਸਾਈਨੋਸਾਈਟਸ ਦੀ ਪ੍ਰੋਬਲਮ ਹੈ, ਉਹ ਵੱਧ ਜਾਂਦੀ ਹੈ।
ਹੂੰ
ਫਿਰ ਜਿਹਨੇ ਪੇਸ਼ੈਂਟ ਨੂੰ ਦਮੇ ਦੇ ਪੇਸ਼ੈਂਟ ਹੈਗੇ ਆ ਜਾਂ ਥੋੜ੍ਹਾ ਬਹੁਤ ਦਮੇ ਦੇ ਸਿੰਪਟਮ ਹੈ, ਉਹਨਾਂ ਦਮਾ ਵੱਧ ਜਾਂਦਾ ਹੈ, ਬ੍ਰੌਂਕਾਈਟਸ ਜ਼ਿਆਦਾ ਹੋ ਜਾਂਦਾ ਹੈ।
ਹੂੰ ਜੀ।
ਜਿਹੜੇ ਛੋਟੀਆਂ ਨਾਲੀਆਂ ਸਾਹ ਦੀਆਂ, ਉਸ 'ਚ ਬ੍ਰੌਂਕਿਓਲਾਈਟਸ ਹੋ ਜਾਂਦਾ, ਫਲੂ ਦੀ ਪ੍ਰੋਬਲਮ ਹੋ ਸਕਦੀ ਹੈ ਅਤੇ ਸੀ ਓ ਪੀ ਡੀ ਦੀ ਪ੍ਰੋਬਲਮ ਹੋ ਸਕਦੀ ਹੈ।
ਹੂੰ ਓਕੇ। ਜੀ। ਤੇ ਜਿੱਦਾਂ ਤੁਸੀਂ ਡਾਕਟਰ ਸਾਹਿਬ ਬਹੁਤ ਸਾਰੀਆਂ ਇਹ ਚੀਜ਼ਾਂ ਗਿਣਾਈਆਂ ਹੈ ਨਾ, ਆਪਾਂ ਜੇ ਪ੍ਰੀਕਾਸ਼ਨਸ ਤੇ ਕਰੀਏ, ਜਨਰਲ ਪ੍ਰੀਕਾਸ਼ਨਸ ਹੈ ਨਾ, ਕਿਉਂਕਿ ਮੌਸਮ ਨੇ ਵੀ ਆਪਣੇ ਨਾਲ ਆਣਾ ਹੀ ਹੈ, ਠੰਡ ਵੀ ਆਣੀ ਹੈ ਔਰ ਬਾਹਰ ਨਿਕਲਣ ਤੋਂ ਵੀ ਅਸੀਂ ਬਹੁਤ ਜ਼ਿਆਦਾ ਨਹੀਂ ਬਚ ਸਕਦੇ।
ਹੂੰ
ਸੋ ਕਿਹੜੇ ਐਸੇ ਪ੍ਰੀਕਾਸ਼ਨਸ ਨੇ ਜੋ ਇੱਕ ਆਮ ਇਨਸਾਨ ਲੈ ਲੈ ਕੇ ਥੋੜਾ ਬਹੁਤ ਇਹਨਾਂ ਚੀਜ਼ਾਂ ਤੋਂ ਬਚ ਸਕਦਾ ਹੈ?
ਬਿਲਕੁਲ, ਜਿਵੇਂ ਦਮੇ ਦੇ ਪੇਸ਼ੈਂਟ ਹੈਗੇ ਆ, ਦਮੇ ਦੇ ਪੇਸ਼ੈਂਟ ਕੀ ਹੁੰਦੇ ਕਿ ਜ਼ਿਆਦਾਤਰ ਦੇਖਿਆ ਜੇ ਮੌਸਮ ਚੇਂਜ ਹੁੰਦਾ ਹੈ ਜਾਂ ਠੰਡਾ ਮੌਸਮ ਹੁੰਦਾ ਹੈਗਾ, ਉਹਨਾਂ ਵਿੱਚ ਕੀ ਹੁੰਦਾ ਕਿ ਦਮੇ ਦੇ ਪੇਸ਼ੈਂਟ ਦੇ ਸਿੰਪਟਮ ਵੱਧ ਜਾਂਦੇ ਹੈਗੇ ਆ।
ਹੂੰ ਹੂੰ
ਅਤੇ ਆਪਾਂ ਇਹ ਐਡਵਾਈਸ ਕਰਦੇ ਕਿ ਜਿਹੜੇ ਪੇਸ਼ੈਂਟ ਜਿਹਨਾਂ ਥੋੜ੍ਹੀ ਬਹੁਤ ਹਿਸਟਰੀ ਹੈਗੀ ਹੈ, ਜਿਹਨਾਂ ਨੂੰ ਪਤਾ ਕਿ ਇਸ ਮੌਸਮ ਵਿੱਚ ਦਿੱਕਤ ਆਉਂਦੀ ਹੈ, ਉਹ ਪਹਿਲਾਂ ਹੀ ਇੱਕ ਵਾਰ ਆਪਣੇ ਡਾਕਟਰ ਕੋਲ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਵਿਜਿਟ ਕਰੇ, ਤਾਂ ਕਿ ਡਾਕਟਰ ਜਿਹੜੇ ਉਹਦਾ ਇਨਹੇਲਰ ਚੱਲ ਰਿਹਾ, ਕੋਈ ਦਵਾਈ ਚੱਲ ਰਹੀ ਹੈ, ਪਹਿਲਾਂ ਉਸ ਲੈਵਲ 'ਤੇ ਸੈਟਿੰਗ ਕਰਦੇ ਤਾਂ ਕਿ ਉਹਨੂੰ ਕੋਈ ਤਕਲੀਫ ਨਾ ਹੋਵੇ।
ਹੂੰ ਜੀ। ਹੂੰ ਜੀ।
ਅਤੇ ਪੇਸ਼ੈਂਟ ਨੂੰ ਆਪਣੀ ਜਨਰਲ ਜਿਹੜੀ ਹੈ ਹੈਲਥ ਵਧੀਆ ਰੱਖਣੀ ਚਾਹੀਦੀ ਹੈ, ਉਹਦੇ ਵਿੱਚ ਪਾਣੀ ਜ਼ਿਆਦਾ ਪੀਣਾ ਚਾਹੀਦਾ ਹੈਗਾ, ਹੱਥਾਂ ਨੂੰ ਵਾਰ-ਵਾਰ ਸਾਫ਼ ਕਰਨਾ ਚਾਹੀਦਾ ਹੈਗਾ, ਕਿਉਂਕਿ ਹੱਥ ਹੀ ਜਿਹੜੇ ਇੱਕ ਦੂਜੇ ਨਾਲ ਮੂੰਹ ਨਾਲ ਟੱਚ ਕਰਦੇ ਆ ਕੀਟਾਣੂ ਅਤੇ ਪ੍ਰੋਬਲਮ ਪੈਦਾ ਕਰਦੇ ਹੈਗੇ ਆ।
ਹੂੰ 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 ਹੂੰ
ਚੰਗੀ ਨੀਂਦ ਲੈਣੀ ਚਾਹੀਦੀ ਹੈ, ਚੰਗਾ ਖਾਣਾ ਪੀਣਾ ਚਾਹੀਦਾ ਹੈ।
ਹੂੰ
ਠੀਕ ਹੈ। ਔਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹ ਘਰ ਦਾ ਵਾਤਾਵਰਨ ਨੂੰ ਪ੍ਰੋਪਰ ਵੀਹ ਡਿਗਰੀ ਤੱਕ ਤਾਂ ਉਹ ਟੈਂਪਰੇਚਰ ਰਹੇ।
ਹੂੰ
ਪਰ ਆਪਾਂ ਦੇਖਦੇ ਕਈ ਕੀ ਕਰਦੇ, ਘਰ ਵਿੱਚ ਅੰਗੀਠੀ ਜਾਂ ਚੁੱਲ੍ਹੇ ਬਾਲ ਲੈਂਦੇ ਤਾਂ ਕਿ ਟੈਂਪਰੇਚਰ ਵਧਾਉਣ ਨੂੰ, ਉਹਦਾ ਧੂੰਆਂ ਬਹੁਤ ਨੁਕਸਾਨਦੇਹ ਹੈਗਾ।
ਜੀ।
ਜੇ ਹੀਟਰ ਵੀ ਆਪਾਂ ਘਰ ਵਿੱਚ ਲਾਉਂਦੇ ਹੈਗੇ ਆ, ਤਾਂ ਉਹਦੇ ਨਾਲ ਹਿਊਮਿਡੀਫਾਇਰ ਜਾਂ ਥੋੜ੍ਹੀ ਕੁ ਕਿਸੇ ਪਾਸੇ ਨਾ ਆਪਾਂ ਕਟੋਰੇ ਵਿੱਚ ਪਾਣੀ ਪਾ ਕੇ ਰੱਖ ਦਈਏ ਤਾਂ ਕਿ ਨਮੀ ਬਣੀ ਰਹੇ।
ਹੂੰ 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 ਜੀ।
ਅਤੇ ਪੇਸ਼ੈਂਟ ਨੂੰ ਟਾਈਮ ਟੂ ਟਾਈਮ ਵੈਕਸੀਨੇਸ਼ਨ ਕਰਵਾਉਣੀ ਚਾਹੀਦੀ ਹੈਗੀ ਹੈ, ਜਿਹਦੇ ਵਿੱਚ ਫਲੂ ਵੈਕਸੀਨ ਹੈ, ਨਿਊਮੋਕੋਕਲ ਵੈਕਸੀਨ ਹੈ।
ਹੂੰ ਓਕੇ।
ਠੀਕ ਹੈ।
ਹੂੰ
ਇਹ ਵੈਕਸੀਨ ਜੇ ਪੇਸ਼ੈਂਟ ਨੂੰ ਟਾਈਮ ਟੂ ਟਾਈਮ ਲਗਵਾਉਂਦਾ ਹੈਗਾ ਤਾਂ ਉਹਨਾਂ ਨੂੰ ਇਹ ਪ੍ਰੋਬਲਮ ਹੋਣ ਦੇ ਚਾਂਸ ਬਹੁਤ ਘੱਟ ਜਾਂਦੇ ਹੈਗੇ ਆ।
ਹੂੰ ਹੂੰ ਜੀ।
ਠੀਕ ਹੈ। ਫਿਰ ਆਪਾਂ ਦੇਖੋ ਠੰਡੀ ਹਵਾ ਹੈਗੀ ਹੈ, ਉਹ ਨੱਕ ਨੂੰ ਪੈਂਦੀ ਹੈਗੀ ਹੈ, ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਾਂ ਜਦੋਂ ਘਰ ਤੋਂ ਬਾਹਰ ਨਿਕਲਣਾ ਹੈ, ਜੇ ਬਹੁਤ ਠੰਡੀ ਹਵਾ ਚੱਲ ਰਹੀ ਹੈਗੀ ਹੈ, ਧੁੰਦ ਹੈ, ਤਾਂ ਬਾਹਰ ਨਾ ਨਿਕਲੋ, ਤਾਂ ਨੱਕ ਢੱਕ ਕੇ ਰੱਖੋ, ਗਰਮ ਕੱਪੜੇ ਪਾ ਕੇ ਰੱਖੋ।
ਹੂੰ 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 ਜੀ। ਹੂੰ ਹੂੰ ਹੂੰ
ਕਈ ਬੰਦੇ ਦੇਖੋ ਧੁੰਦ ਫੈਲੀ ਹੋਈ ਹੈ ਅਤੇ ਧੂੰਏਂ ਨਾਲ ਮਿਲ ਕੇ ਸਮੋਗ ਬਣ ਗਿਆ ਹੈ।
ਸਮੋਕ ਬਹੁਤ ਜ਼ਿਆਦਾ।
ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜੇ ਬੰਦੇ ਸੈਰ ਕਰਨ ਦੇ ਆਦੀ ਹੈ ਜਾਂ ਰਨਿੰਗ ਕਰਨ ਦੇ ਆਦੀ ਹੈ, ਤਾਂ ਉਹ ਧੁੰਦ ਵਿੱਚ ਨਾ ਸੈਰ ਕਰਨ, ਘਰ ਵਿੱਚ ਐਕਸਰਸਾਈਜ਼ ਕਰਨ।
ਹੂੰ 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 ਹੂੰ
ਠੀਕ ਹੈ, ਕਿਉਂਕਿ ਘਰ ਵਿੱਚ ਯੋਗਾ ਕਰ ਸਕਦੇ ਜਾਂ ਇੰਡੋਰ ਕੋਈ ਵੀ ਐਕਸਰਸਾਈਜ਼ ਕਰ ਸਕਦੇ ਹੈਗੇ ਆ।
ਬਿਲਕੁਲ। ਹੂੰ ਕਰ ਸਕਦੇ ਆ ਬਿਲਕੁਲ।
ਹੁਣ ਪੋਲੂਸ਼ਨ ਇੰਨਾ ਵੱਧ ਗਿਆ ਹੈਗਾ, ਹੁਣ ਦੇਖੋ ਏ ਕਿਊ ਆਈ ਕਿੰਨੀ ਵੱਧ ਗਈ ਹੈਗੀ ਹੈ।
ਹੂੰ ਬਹੁਤ ਜ਼ਿਆਦਾ।
ਦਿੱਲੀ ਵਰਗੇ ਸ਼ਹਿਰ 'ਚ ਤਾਂ ਐਸੇ ਕਿ ਸਾਹ ਲੈਣਾ ਵੀ ਔਖਾ ਹੋਇਆ ਪਿਆ ਹੈਗਾ, ਚਾਰ ਸੌ ਪੰਜ ਸੌ ਤੱਕ ਪਹੁੰਚ ਗਿਆ ਹੈ।
ਹੂੰ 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 ਹੂੰ
ਅਤੇ ਜਿਹੜੀ ਇਹੋ ਜਿਹੀ ਜ਼ਹਿਰੀਲੀ ਹਵਾ ਹੈਗੀ ਹੈ, ਉਹ ਫੇਫੜਿਆਂ ਨੂੰ ਪੈਂਦੀ ਹੈਗੀ ਹੈ, ਉਹ ਬਹੁਤ ਨੁਕਸਾਨ ਦਿੰਦੀ ਹੈਗੀ ਹੈ।
ਜੀ। ਹੂੰ
ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇੰਨੀ ਜਿਹੜਾ ਪੋਲੂਸ਼ਨ ਵਾਲੇ ਵਾਤਾਵਰਨ ਹੈਗੇ ਆ, ਠੀਕ ਹੈ, ਤਾਂ ਸਪੈਸ਼ਲੀ ਆਪਾਂ ਦੇਖੀਏ ਜਿਹੜੇ ਗੱਡੀਆਂ ਹੈਗੀਆਂ, ਗੱਡੀਆਂ ਅੱਜ ਕੱਲ੍ਹ ਧੂੰਆਂ ਬਹੁਤ ਛੱਡਦੀ ਹੈਗੀ ਹੈ, ਕਿ ਇੰਜਨ ਗਰਮ ਕਰਨ ਨੂੰ ਠੰਡੇ ਮੌਸਮ 'ਚ ਜ਼ਿਆਦਾ ਧੂੰਆਂ ਛੱਡਦੀ ਹੈਗੀ ਹੈ, ਉਹ ਧੂੰਆਂ ਬਹੁਤ ਨੁਕਸਾਨਦਾਇਕ ਹੁੰਦਾ ਹੈਗਾ।
ਹੂੰ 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 ਜੀ। ਹੂੰ
ਤਾਂ ਘੱਟ ਤੋਂ ਘੱਟ ਉਹ ਜੇ ਨਹੀਂ ਲੋੜ ਹੈਗੀ ਬਾਹਰ ਨਾ ਜਾਣ, ਅਤੇ ਬਾਹਰ ਜਾਂਦੇ ਵੀ ਆ ਜਿਹੜੇ ਭੀੜ ਭਾੜ ਵਾਲੇ ਇਲਾਕੇ ਹੈਗੇ ਆ, ਉੱਥੇ ਮਾਸਕ ਪਾ ਕੇ ਰੱਖਣਾ ਚਾਹੀਦਾ ਹੈਗਾ ਤਾਂ ਕਿ ਇਨਫੈਕਸ਼ਨ ਇੱਕ ਦੂਜੇ ਵਿੱਚ ਨਾ ਫੈਲੇ।
ਹੂੰ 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 ਨਾ ਟਰਸਟ ਜੀ। ਸੋ ਮਾਸਕ ਪਾਣਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਮੈਂਡੇਟਰੀ ਹੋ ਹੀ ਗਿਆ ਅੱਜ ਕੱਲ੍ਹ ਦੇ ਐਨਵਾਇਰਮੈਂਟ ਦੇ ਅਕੋਰਡਿੰਗ।
ਠੀਕ ਹੈ। ਬਿਲਕੁਲ।
ਡਾਕਟਰ ਸਾਹਿਬ, ਸੀਓਪੀਡੀ ਦੀ ਗੱਲ ਕਰਾਂਗੇ ਕਿਉਂਕਿ ਅੱਜ ਸੀਓਪੀਡੀ ਡੇ ਵੀ ਹੈ। ਸੀਓਪੀਡੀ ਆਖਿਰਕਾਰ 'ਚ ਹੈ ਕੀ? ਮੈਂ ਚਾਹਾਂਗੀ ਤੁਸੀਂ ਸਾਰੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਆਪ ਤੁਹਾਡੇ ਵਿੱਚੋਂ ਕਾਫੀ ਐਸੇ ਬੰਦੇ ਆ ਜਿਨ੍ਹਾਂ ਨੇ ਸੀ ਓ ਪੀ ਡੀ ਜ਼ਿਆਦਾ ਸੁਣਿਆ ਨਹੀਂ ਹੈਗਾ ਕੀ ਚੀਜ਼ ਹੈਗੀ ਹੈ, ਜੇ ਸੁਣਿਆ ਵੀ ਹੈ ਉਹਦੇ ਬਾਰੇ ਸਹੀ ਪਤਾ ਵੀ ਨਹੀਂ ਕੀ ਚੀਜ਼ ਹੁੰਦੀ ਹੈਗੀ ਹੈ।
ਹੂੰ ਜੀ।
ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਕਿ ਇੰਡੀਆ ਵਿੱਚ ਹਾਰਟ ਪ੍ਰੋਬਲਮ ਤੋਂ ਬਾਅਦ 'ਚ ਸੀ ਓ ਪੀ ਡੀ ਸੈਕਿੰਡ ਨੰਬਰ 'ਤੇ ਬਿਮਾਰੀ ਹੈ ਜਿਸ ਕਰਕੇ ਸਭ ਨਾਲੋਂ ਵੱਧ ਮੌਤਾਂ ਹੁੰਦੀਆਂ।
ਓਕੇ।
ਤਾਂ ਇੰਡੀਆ ਵਿੱਚ ਦਸ ਲੱਖ ਲੋਕ ਇਸ ਬਿਮਾਰੀ ਦੇ ਇੱਕ ਸਾਲ ਵਿੱਚ ਸ਼ਿਕਾਰ ਹੋ ਜਾਂਦੇ ਆ।
ਹੂੰ ਹੂੰ
ਅਤੇ ਦੋ ਹਜ਼ਾਰ ਇੱਕ ਦੇ ਇੱਕ ਡਾਟਾ ਮੁਤਾਬਿਕ ਪੂਰੇ ਵਰਲਡ ਵਿੱਚ ਪੈਂਤੀ ਲੱਖ ਬੰਦੇ ਇੱਕ ਸਾਲ ਵਿੱਚ ਇਸ ਦਾ ਸ਼ਿਕਾਰ ਹੋ ਗਏ ਸੀ, ਇਹਦੇ ਕਰਕੇ ਡੈਥ ਹੋ ਗਈ ਸੀਗੀ।
ਹੂੰ ਓਕੇ।
ਜਿਹੜੀ ਇਹ ਬਿਮਾਰੀ ਹੈ, ਜਿਹੜੀ ਸੱਤਰ ਪਰਸੈਂਟ ਹੈਗੀ ਹੈ, ਉਹ ਡਿਵੈਲਪਿੰਗ ਕੰਟਰੀ ਜ਼ਿਆਦਾ ਹੁੰਦੀ ਹੈਗੀ ਹੈ।
ਹੂੰ
ਠੀਕ ਹੈ। ਇਹਦੇ ਵਿੱਚ ਹੁੰਦਾ ਕਿ ਜਿਹੜੀ ਆਪਣੀ ਸਾਹ ਦੀ ਨਾਲੀ ਹੈਗੀ ਹੈ ਜਾਂ ਫੇਫੜੇ ਬਾਕੀ ਹਿੱਸੇ ਹੈਗੇ ਆ, ਉਹਨਾਂ 'ਤੇ ਇਹ ਮਾਰ ਕਰਦੀ ਹੈਗੀ ਹੈ।
ਹੂੰ
ਜਿਹੜੀ ਸਾਹ ਦੀ ਨਾਲੀ ਹੈ, ਉਹਨਾਂ ਵਿੱਚ ਸੋਜਿਸ਼ ਆ ਜਾਂਦੀ ਹੈ, ਠੀਕ ਹੈ, ਤੇ ਜ਼ਿਆਦਾ ਰੇਸ਼ਾ ਬਣਨ ਲੱਗ ਜਾਂਦਾ ਹੈ ਤੇ ਬਾਕੀ ਜਿਹੜੇ ਫੇਫੜੇ ਆ ਉਹ ਕਮਜ਼ੋਰ ਪੈ ਜਾਂਦੇ ਆ।
ਹੂੰ ਜੀ। ਹੂੰ ਹੂੰ
ਇਹ ਬਿਮਾਰੀ ਵਿੱਚ ਦੋ ਬਿਮਾਰੀ ਇਕੱਠੇ ਚੱਲ ਰਹੀਆਂ ਹੁੰਦੀਆਂ, ਇੱਕ ਤਾਂ ਕ੍ਰੋਨਿਕ ਬ੍ਰੌਂਕਾਈਟਸ ਤੇ ਇੱਕ ਐਮਫਾਈਸੀਮਾ।
ਹੂੰ ਹੂੰ ਓਕੇ।
ਇੱਕ ਦੋ ਇਕੱਠੇ ਚੱਲ ਰਹੇ ਹੁੰਦੇ। ਕਿਸੇ ਵਿੱਚ ਜਿਹੜੀ ਕ੍ਰੋਨਿਕ ਬ੍ਰੌਂਕਾਈਟਸ ਹੈ ਉਹ ਜ਼ਿਆਦਾ ਹੁੰਦੀ ਹੈਗੀ ਹੈ ਤੇ ਕਿਸੇ ਵਿੱਚ ਐਮਫਾਈਸੀਮਾ ਜ਼ਿਆਦਾ ਹੁੰਦੀ ਹੈ, ਕਿਸੇ ਵਿੱਚ ਦੋਨੋਂ ਬਰਾਬਰ ਬਰਾਬਰ ਹੁੰਦੀ ਹੈ।
ਹੂੰ ਓਕੇ। ਹੂੰ
ਤਾਂ ਡਬਲਿਊ ਐਚ ਓ ਨੇ ਇਹ ਦੋਨੋਂ ਬਿਮਾਰੀਆਂ ਇਕੱਠਾ ਹੀ ਮਿਲਾ ਕੇ ਇੱਕ ਨਾਮ ਦਿੱਤਾ ਸੀ ਓ ਪੀ ਡੀ, ਜਿਹਦਾ ਨਾਮ ਹੈ ਕ੍ਰੋਨਿਕ ਅਬਸਟਰਕਟਿਵ ਪਲਮਨਰੀ ਡਿਜ਼ੀਜ਼।
ਹੂੰ ਹੂੰ ਡਿਸੀਜ਼ ਜੀ।
ਮਤਲਬ ਕ੍ਰੋਨਿਕ ਮਤਲਬ ਲੰਬੇ ਸਮੇਂ ਤੱਕ ਚੱਲਣ ਵਾਲੀ, ਅਬਸਟਰਕਟਿਵ ਮਤਲਬ ਜਿਹੜੀ ਰੁਕਾਵਟ ਪੈਦਾ ਕਰਦੀ ਹੈ, ਪਲਮਨਰੀ ਮਤਲਬ ਫੇਫੜੇ ਦੀ, ਡਿਜ਼ੀਜ਼ ਮਤਲਬ ਬਿਮਾਰੀ।
ਹੂੰ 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 ਬਿਮਾਰੀ।
ਇੱਕ ਐਸੀ ਬਿਮਾਰੀ ਜਿਹੜੇ ਫੇਫੜੇ ਵਿੱਚ ਰੁਕਾਵਟ ਪੈਦਾ ਕਰਦੀ ਹੈ ਤੇ ਲੰਬੇ ਸਮੇਂ ਤੱਕ ਚੱਲਦੀ ਹੈਗੀ ਹੈ।
ਹੂੰ ਜੀ। ਸੋ ਡਾਕਟਰ ਸਾਹਿਬ, ਅੱਜ ਕਿਉਂਕਿ ਸੀਓਪੀਡੀ ਡੇ ਵੀ ਹੈ, ਮੈਂ ਚਾਹਾਂਗੀ ਤੁਸੀਂ ਇਹ ਵੀ ਜ਼ਰੂਰ ਸਾਂਝਾ ਕਰੋ ਕਿ ਅੱਜ ਦੇ ਦਿਨ ਸੀਓਪੀਡੀ ਡੇ ਕਿਉਂ ਮਨਾਇਆ ਜਾਂਦਾ ਹੈ?
ਜੀ, ਬਹੁਤ ਅੱਛਾ, ਇਹ ਚੀਜ਼ ਆਪਾਂ ਨੂੰ ਜਾਣਨਾ ਜ਼ਰੂਰੀ ਹੈਗਾ ਕਿ ਜਿਹੜਾ ਅੱਜ ਵਰਲਡ ਸੀ ਓ ਪੀ ਡੀ ਡੇ ਹੈਗਾ ਤੇ ਇੱਕ ਵਰਲਡ ਲੈਵਲ ਤੇ ਆਰਗੇਨਾਈਜੇਸ਼ਨ ਹੈ ਜਿਹਨੂੰ ਗੋਲਡ ਕਹਿੰਦੇ ਹੈਗੇ ਆ, Global Organisation for Lung Disease.
ਹੂੰ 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 ਜੀ। ਹੂੰ
ਇਹ ਜਿਹੜੀ ਇੱਕ ਆਰਗੇਨਾਈਜੇਸ਼ਨ ਹੈ, ਉਹਦੇ ਵਿੱਚ ਸਾਰੇ ਕੰਟਰੀ ਦੇ ਜਿਹੜੇ ਮੇਨ ਚੈਸਟ ਸਪੈਸ਼ਲਿਸਟ, ਫਿਜ਼ੀਸ਼ੀਅਨ ਸਾਰੇ ਮਿਲ ਕੇ ਇੱਕ ਸੰਸਥਾ ਬਣਾਈ ਹੈਗੀ ਹੈ, ਤਾਂ ਕਿ ਇਹ ਬਿਮਾਰੀ ਬਾਰੇ ਜਿੰਨੀ ਵੀ ਜਾਣਕਾਰੀ ਹੈ ਉਹਨੂੰ ਅਪਡੇਟ ਕਰਨ ਤੇ ਲੋਕਾਂ ਵਿੱਚ ਸਾਂਝਾ ਕਰਨ।
ਹੂੰ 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 ਜੀ।
ਇਹ ਬਿਮਾਰੀ ਨੂੰ ਆਪਾਂ ਦੋ ਹਜ਼ਾਰ ਦੋ ਵਿੱਚ ਮਨਾਉਣਾ ਸ਼ੁਰੂ ਕੀਤਾ ਸੀਗਾ ਤੇ ਹਰੇਕ ਸਾਲ ਇਸ ਨੂੰ ਆਪਾਂ ਮਨਾ ਰਹੇ ਹੈਗੇ ਹਾਂ ਤੇ ਹਰੇਕ ਸਾਲ ਇੱਕ ਥੀਮ ਰੱਖਦੇ ਹੈਗੇ ਆ ਤੇ ਇਸ ਸਾਲ ਜਿਹੜਾ ਥੀਮ ਹੈ ਉਹਦਾ ਨਾਮ ਹੈਗਾ ਨੋ your ਲੰਗ ਫੰਕਸ਼ਨ।
ਹੂੰ ਮਨਾ ਰਹੇ ਹਾਂ ਜੀ। ਫੰਕਸ਼ਨ ਜੀ।
ਮਤਲਬ ਕਿ ਇੱਕ ਮਸ਼ੀਨ ਹੁੰਦੀ ਹੈ ਜਿਹਨੂੰ ਕਹਿੰਦੇ ਆਪਾਂ ਸਪਾਇਰੋਮੀਟਰੀ ਔਰ ਪੀ ਐਫ ਟੀ ਮਸ਼ੀਨ, ਵੀ ਜੇ ਆਪਾਂ ਨੂੰ ਇਹ ਮਸ਼ੀਨ ਕਿਸੇ ਪਾਸੇ ਅਵੇਲੇਬਲ ਹੁੰਦੀ ਹੈ ਜਾਂ ਆਪਾਂ ਨੂੰ ਪੇਸ਼ੈਂਟ ਮਸ਼ੀਨ ਦਾ ਅਸੈਸ ਕਰ ਸਕਦਾ ਹੈ, ਤਾਂ ਉਹ ਮਸ਼ੀਨ ਰਾਹੀਂ ਪੇਸ਼ੈਂਟ ਆਪਣਾ ਦੇਖੇ ਕਿ ਫੇਫੜੇ ਉਹਦੇ ਕਿੰਨੇ ਕੁ ਡੈਮੇਜ ਹੋ ਗਏ ਹੈ, ਠੀਕ ਹੈ, ਦਵਾਈ ਨਾਲ ਇਹਦੇ ਕਿੰਨਾ ਕੁ ਉਹਨੂੰ ਆਰਾਮ ਮਿਲਿਆ ਹੈਗਾ ਤੇ ਅੱਗੇ ਫਿਊਚਰ ਕਿੰਨਾ ਕੁ ਅੱਗੇ ਡੈਮੇਜ ਹੋ ਸਕਦੇ ਹੈਗੇ ਆ।
ਜੀ ਜੀ। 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 ਜੀ ਹੋ ਸਕਦਾ ਜੀ। ਡਾਕਟਰ ਸਾਹਿਬ, ਇੱਕ ਫੋਨ ਕਾਲ ਦਾ ਵੇਲਾ ਹੋ ਗਿਆ, ਇੱਕ ਕਾਲਰ ਸਾਡੇ ਨਾਲ ਜੁੜੇ ਹੋਏ ਨੇ, ਸੋ ਗੱਲਬਾਤ ਕਰਾਂਗੇ। ਹੈਲੋ।
ਹਾਂਜੀ, ਮੈਂ ਮੈਂ ਇਹ ਤੋਂ ਡਾਕਟਰ ਸਾਹਿਬ ਸਵਾਲ ਪੁੱਛਣਾ ਚਾਹੁੰਦਾ ਸੀਗਾ ਜੀ।
ਜੀ ਜੀ, ਆਪਣਾ ਸਵਾਲ ਪੁੱਛ ਸਕਦੇ ਹੋ।
ਮੈਡਮ, ਮੇਰੀ ਗੁੜੀਆ ਹੈਗੀ ਹੈ ਲਗਭਗ ਤੇਰਾਂ ਚੌਦਾਂ ਸਾਲ ਦੀ ਜੀ।
ਜੀ।
ਉਹਨਾਂ ਦੀ ਉਹਨਾਂ ਦੀ ਛਾਤੀ ਜਾਮ ਹੋ ਜਾਂਦੀ ਹੈ, ਮੰਨ ਕੇ ਚੱਲੋ ਰਾਤ ਨੂੰ ਜਦੋਂ ਸੌਂਦੀ ਹੈ ਤੇ ਛੈਂ ਛੈਂ ਦੀ ਆਵਾਜ਼ ਆਉਂਦੀ ਹੈ ਜੀ।
ਜੀ।
ਤੇ ਆਯੁਰਵੈਦਿਕ ਦਵਾਈ ਵਗੈਰਾ ਤਾਂ ਦਵਾਈ ਹੈ ਜੀ।
ਹੂੰ ਹੂੰ
ਤੇ ਇਹ ਪ੍ਰੋਬਲਮ ਇੱਥੇ ਗਿਆਰ੍ਹਵੇਂ ਮਹੀਨੇ ਤੋਂ ਲੈ ਕੇ ਤੇ ਹਰ ਸਾਲ ਲਗਭਗ ਫਰਵਰੀ ਮਾਰਚ ਤੱਕ ਰਹਿੰਦੀ ਹੈ ਜੀ।
ਜੀ।
ਹਾਂਜੀ, ਇਹਦੇ ਬਾਰੇ ਕੋਈ ਡਾਈਟ ਵਗੈਰਾ ਦਾ ਜਾਂ ਕੋਈ ਉਸ ਤਰ੍ਹਾਂ ਮੈਂ ਪੁੱਛਣਾ ਚਾਹੁੰਦਾ ਜੀ, ਵੱਧ ਤੋਂ ਵੱਧ ਕੋਈ ਉਹਦਾ ਫਾਇਦਾ ਹੋ ਸਕੇ।
ਤੇ ਇੱਕ ਮੈਂ ਡਾਕਟਰ ਸਾਹਿਬ ਤੋਂ ਇਹ ਪੁੱਛਣਾ ਚਾਹੁੰਦਾ ਕਿ ਇਸ ਤਰ੍ਹਾਂ ਜਿਹੜੀ ਪ੍ਰੋਬਲਮ ਹੁੰਦੀ ਹੈ, ਉਮਰ ਜਿਵੇਂ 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 ਉਮਰ ਵੱਧਦੀ ਆ, ਪ੍ਰੋਬਲਮ ਘਟਦੀ ਹੈ ਨਾ ਇਹਦੇ ਨਾਲ ਕਿ ਵੈਸੇ ਰਹਿੰਦੀ ਹੈ, ਦੱਸੋ ਜੀ।
ਦੇਖੋ ਜੀ, ਮੈਂ ਚੈਸਟ ਸਪੈਸ਼ਲਿਸਟ ਹਾਂ ਔਰ ਅੱਜ ਕੱਲ੍ਹ ਜਿਹੜੀ ਤੁਹਾਡੀ ਪ੍ਰੋਬਲਮ ਦੱਸੀ ਹੈ ਨਾ, ਐਸੇ ਪ੍ਰੋਬਲਮ ਦੇ ਪੇਸ਼ੈਂਟ ਭਰੇ ਪਏ ਹੈਗੇ ਆ। ਇਹ ਇੱਕ ਦਮੇ ਦੀ ਨਿਸ਼ਾਨੀ ਹੈ। ਦਮੇ ਵਿੱਚ ਕੀ ਹੁੰਦਾ ਹੈ ਕਿ ਫੇਫੜੇ ਵਿੱਚ ਸਾਹ ਲੈਣ 'ਚ ਦਿੱਕਤ ਆਉਂਦੀ ਹੈ, ਸਾਹ ਲੈਣ ਵੇਲੇ ਸੀਟੀਆਂ ਵੱਜਦੀ ਹੈਗੀ ਹੈ, ਠੀਕ ਹੈ, ਤੇ ਖਾਂਸੀ ਆਉਂਦੀ ਰਹਿੰਦੀ ਹੈ।
ਹੂੰ ਹੂੰ
ਜਿਹੜੀ ਇਹ ਪ੍ਰੋਬਲਮ ਹੈ ਸਵੇਰੇ ਤਿੰਨ ਚਾਰ ਵਜੇ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ ਹੈ।
ਹੂੰ
ਹੁਣ ਜਿਵੇਂ ਤੁਸੀਂ ਪੁੱਛਿਆ ਕਿ ਇਹ ਕਿਹੜੀ ਉਮਰ ਵਿੱਚ ਹੁੰਦੀ ਹੈਗੀ ਹੈ, ਜਿਹੜੀ ਦਮੇ ਦੀ ਪ੍ਰੋਬਲਮ ਹੈ ਇੱਕ ਤੋਂ ਲੈ ਕੇ ਪੰਜ ਸਾਲ ਵਿੱਚ ਕਾਫੀ ਜ਼ਿਆਦਾ ਹੁੰਦੀ ਹੈ, ਫਿਰ ਘੱਟ ਜਾਂਦੀ ਹੈ, ਫਿਰ ਗਿਆਰਾਂ ਤੋਂ ਲੈ ਕੇ ਤੇਰਾਂ ਚੌਦਾਂ ਸਾਲ ਤੱਕ ਫਿਰ ਜ਼ਿਆਦਾ ਹੁੰਦੀ ਹੈ, ਫਿਰ ਸਤਾਰਾਂ ਤੋਂ ਲੈ ਕੇ ਵੀਹ ਤੱਕ, ਫਿਰ ਤੀਹ ਸਾਲ ਤੋਂ ਬਾਅਦ 'ਚ ਫਿਰ ਇਹ ਦਿੱਕਤ ਜ਼ਿਆਦਾ ਆਉਂਦੀ ਹੈਗੀ ਹੈ।
ਓਕੇ। ਹੂੰ ਹੂੰ
ਮਤਲਬ ਕੁਝ ਸਟੇਜ ਹੈ ਜਦੋਂ ਇਹ ਪ੍ਰੋਬਲਮ ਜ਼ਿਆਦਾ ਹੁੰਦੀ ਹੈ।
ਜ਼ਿਆਦਾ ਆਉਂਦੇ। ਹੂੰ
ਔਰ ਜਿਹੜੀ ਇਹ ਪ੍ਰੋਬਲਮ ਹੈਗੀ ਹੈ, ਮੈਂ ਇਹੀ ਕਹਿੰਦਾ ਕਿ ਜਿਹੜੀ ਅੱਜ ਕੱਲ੍ਹ ਦਾ ਮੌਸਮ ਹੈਗਾ, ਇਸ ਮੌਸਮ ਵਿੱਚ ਇਹ ਪ੍ਰੋਬਲਮ ਬਹੁਤ ਵੱਧ ਜਾਂਦੀ ਹੈਗੀ ਹੈ ਕਿ ਪੋਲੂਸ਼ਨ ਹੈਗਾ ਔਰ ਕਈ ਜਿਹੜੇ ਅਲਰਜਨਸ ਆਪਾਂ ਜਿਹਨੂੰ ਕਹਿੰਦੇ ਹੈਗੇ ਆ, ਉਹ ਅਲਰਜਨਸ ਇਹ ਚੀਜ਼ ਹੁੰਦੀ ਹੈ ਕਿ ਜਿਹੜੀ ਇਹ ਪ੍ਰੋਬਲਮ ਨੂੰ ਵਧਾਉਂਦੇ ਹੈਗੇ ਆ ਤੇ ਉਹਨਾਂ ਮਾਤਰਾ ਇਸ ਮੌਸਮ ਵਿੱਚ ਬਹੁਤ ਵੱਧ ਜਾਂਦੀ ਹੈਗੀ ਹੈ।
ਹੂੰ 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 ਜੀ।
ਤੇ ਜਦੋਂ ਬੱਚੇ ਇਹ ਇਹ ਜਿਹਾ ਸਾਹ ਲੈਂਦੇ ਹੈਗੇ ਆ ਪੋਲੂਸ਼ਨ ਵਾਲਾ, ਤਾਂ ਇੱਕਦਮ ਉਹਨਾਂ ਛਾਤੀ ਜਕੜੀ ਜਾਂਦੀ ਹੈ ਤੇ ਸੀਟੀਆਂ ਵੱਜਣ ਲੱਗ ਜਾਂਦੀ ਹੈਗੀ ਹੈ।
ਹੂੰ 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 ਜੀ।
ਜਿਵੇਂ ਤੁਸੀਂ ਖਾਣ ਪੀਣ ਦੀ ਗੱਲ ਕੀਤੀ, ਪਹਿਲਾਂ ਤਾਂ ਇਹ ਗੱਲ ਹੈ ਕਿ ਬਹੁਤ ਵੱਡੀ ਪ੍ਰੋਬਲਮ ਨਹੀਂ ਹੈ, ਇਹ ਬਹੁਤ ਈਜ਼ੀਲੀ ਠੀਕ ਹੋ ਸਕਦੀ ਹੈ ਤੇ ਥੋੜ੍ਹੀ ਦਵਾਈ ਨਾਲ ਪੇਸ਼ੈਂਟ ਬਿਲਕੁਲ ਸਿੰਪਟਮ ਫਰੀ ਹੋ ਸਕਦਾ ਹੈ ਤੇ ਉਹਦੀ ਦਵਾਈ ਵੀ ਛੁੱਟ ਜਾਂਦੀ ਹੈਗੀ ਹੈ।
ਹੂੰ ਛੁੱਟ ਜਾਂਦੀ ਹੈ।
ਹਾਂ, ਤੇ ਜਿਹੜੇ ਖਾਣ ਪੀਣ ਦੀ ਗੱਲ ਕੀਤੀ ਹੈਗੀ ਹੈ, ਦੇਖੋ ਤੁਸੀਂ ਅਕਸਰ ਮੈਂ ਸੁਣਿਆ ਪੇਸ਼ੈਂਟ ਕਹਿੰਦੇ ਜੀ ਜਿੱਥੇ ਜਾਂਦੇ ਕਹਿੰਦੇ ਕੇਲਾ ਨਾ ਖਾਓ, ਚਾਵਲ ਨਾ ਖਾਓ, ਦੁੱਧ ਨਾ ਪੀਓ, ਇਹ ਰੇਸ਼ਾ ਬਣਾਉਂਦੇ ਹੈਗੇ ਆ।
ਜੀ। ਹੂੰ ਹੂੰ
ਠੀਕ ਹੈ। ਪਹਿਲਾਂ ਜਿਹੜੀ ਚੰਗੀਆਂ ਚੀਜ਼ਾਂ ਹੈਗੀਆਂ ਉਹ ਉਹ ਆਪਾਂ ਨੂੰ ਉਹ ਚੀਜ਼ਾਂ ਖਾਣੀ ਚਾਹੀਦੀਆਂ ਕਿ ਜਿਹੜੇ ਪੇਸ਼ੈਂਟ ਵਿੱਚ ਵਿਟਾਮਿਨ ਬਣਾਉਣ, ਐਂਟੀਆਕਸੀਡੈਂਟ ਬਣਾਉਣ।
ਹੂੰ ਹੂੰ
ਉਹਦੇ ਵਿੱਚ ਹਰੀ ਸਬਜ਼ੀਆਂ ਹੈਗੀ ਹੈ, ਫਲ ਫਰੂਟ ਹੈਗੇ ਆ, ਠੀਕ ਹੈ, ਨਟਸ ਹੈਗੇ ਆ, ਜਾਂ ਚੰਗੇ ਫੈਟ ਵਾਲੀ ਚੀਜ਼ਾਂ ਹੈਗੀਆਂ ਜਿਹਦੇ ਵਿੱਚ ਨਟਸ ਹੈਗੇ ਆ, ਅਖਰੋਟ ਹੈਗੇ ਆ, ਫਲੈਕਸ ਸੀਡ ਹੈਗੇ ਆ, ਠੀਕ ਹੈ, ਇਹ ਚੀਜ਼ਾਂ ਪੇਸ਼ੈਂਟ ਲਈ ਚੰਗੇ ਹੈਗੇ ਆ।
ਜੀ। ਹੂੰ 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 ਜੀ।
ਤੇ ਜਿਹੜੇ ਡਾਇਰੀ ਪ੍ਰੋਡਕਟ ਹੈਗੇ ਆ, ਡਾਇਰੀ ਪ੍ਰੋਡਕਟ ਵਿੱਚ ਦੁੱਧ ਦਹੀਂ ਹੈਗੇ ਆ, ਇਹ ਕਿਸੇ ਕਿਸੇ ਨੂੰ ਖਰਾਬ ਕਰਦੀ ਹੈ, ਮਤਲਬ ਸੌ 'ਚ ਦਸ ਪਰਸੈਂਟ ਪੇਸ਼ੈਂਟ ਨੂੰ ਖਰਾਬ ਕਰਦੀ ਹੈ, ਸਭ ਨੂੰ ਨਹੀਂ ਖਰਾਬ ਕਰਦੀ।
ਹੂੰ ਓਕੇ।
ਤੇ ਪੇਸ਼ੈਂਟ ਕਹਿੰਦੇ ਇਹਨੂੰ ਨਾ ਛੱਡੋ, ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਇਸ ਨਾਲ ਤਾਂ ਤੁਸੀਂ ਡਾਕਟਰ ਨਾਲ ਗੱਲਬਾਤ ਕਰੋ,
ਹੂੰ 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 ਗੱਲਬਾਤ ਕਰ ਸਕਦੇ ਹਾਂ। ਬਟ ਅਸੀਂ ਕੀ ਕਰਦੇ ਹਾਂ, ਮਿਥ ਜੀ ਫੈਲਾ ਦਿੰਦੇ ਹਾਂ ਸਾਰਿਆਂ ਦੇ ਲਈ ਔਰ ਸਾਰੇ ਹੀ ਛੱਡ ਕੇ ਬਹਿ ਜਾਂਦੇ ਹਾਂ।
ਹਾਂ ਹਾਂ,
ਸੋ
ਸਾਰਾ ਕੁਛ। ਔਰ ਮੈਂ ਦੇਖਿਆ ਪੇਸ਼ੈਂਟ ਦੀ ਆਪਣੀ ਨਿਊਟ੍ਰੀਸ਼ਨ ਇੰਨੀ ਘਟਾ ਦਿੰਦਾ ਹੈ ਕਿ ਬਿਮਾਰੀ ਦਾ ਅਸਰ ਜੋ ਹੋਣਾ ਹੋਣਾ, ਉਹ ਜਿਹੜਾ ਘੱਟ ਖਾਣ ਪੀਣ ਦਾ ਅਸਰ ਹੋਰ ਜ਼ਿਆਦਾ ਹੋ ਜਾਂਦਾ ਹੈਗਾ।
ਹੂੰ ਹੂੰ ਡੈਫੀਸ਼ੀਐਂਸੀ ਜ਼ਿਆਦਾ ਹੋ ਜਾਂਦੀ ਹੈ।
ਹਾਂ ਹਾਂ।
ਜੀ।
ਤੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ ਕੋਈ ਬਹੁਤ, ਤੁਸੀਂ ਆਪਣੇ ਚੈਸਟ ਸਪੈਸ਼ਲਿਸਟ ਕੋਲ ਜਾਓ ਤੇ ਮੈਂ ਗਾਰੰਟੀ ਦਿੰਦਾ ਕਿ ਬੇਟੀ ਤੁਹਾਡੀ ਬਿਲਕੁਲ ਸਿੰਪਟਮ ਫਰੀ ਹੋ ਜਾਊਗੀ, ਦਵਾਈ ਉਹਦੀ ਬੰਦ ਹੋ ਜਾਏਗੀ।
ਹੂੰ ਹੂੰ ਜੀ ਬਿਲਕੁਲ। ਸੋ ਡਾਕਟਰ ਸਾਹਿਬ ਦੀ ਇਹ ਗੱਲ ਬਹੁਤ ਧਿਆਨ ਦੇਣ ਵਾਲੀ ਹੈ ਕਿ ਬਿਨਾਂ ਡਾਕਟਰ ਦੀ ਰਾਏ ਦੇ ਕੋਈ ਵੀ ਤੁਸੀਂ ਡਿਸੀਜਨ ਡਾਈਟ ਦੇ ਆਪ ਨਾ ਲਓ।
ਹੂੰ
ਡਾਕਟਰ ਕੋ ਡਾਇਗਨੋਸ ਕਰਵਾਓ ਔਰ ਉਸ ਤੋਂ ਬਾਅਦ ਜੋ ਜੋ ਤੁਹਾਨੂੰ ਪ੍ਰਿਸਕ੍ਰਾਈਬਡ ਹੋਵੇ, ਉਸ ਚੀਜ਼ ਨੂੰ ਹੀ ਫੋਲੋ ਕਰੋ। ਸੋ ਡਾਕਟਰ ਸਾਹਿਬ, ਇਹਦੇ ਨਾਲ ਹੀ ਅਗਲੀ ਕਾਲ ਦਾ ਵੀ ਸਮੇਂ ਹੋ ਗਿਆ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਰਹੇ ਨੇ, ਗੱਲਬਾਤ ਕਰਾਂਗੇ। ਹੈਲੋ।
हेलो सर, नमस्कार।
ਹਾਂਜੀ, ਨਮਸਕਾਰ ਜੀ।
हाँ मैम, मैं अखिलेश वर्मा बोल रहा हूँ, लखनऊ उत्तर प्रदेश से।
जी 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 जी, आप अपना सवाल पूछिए।
मेरे ग... जी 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 मेरे गले में खराश रहती है।
जी।
और जैसे ऐसे कर रहे हैं तो ऐसे मतलब वो जब करते हैं तो हल्की सी बलगम आती बाहर।
जी।
दवा भी ली लेकिन कोई रिस्पॉन्स नहीं मिला।
ਬਿਲਕੁਲ। ਦੇਖੋ, ਇਹ ਜਿਹੜਾ ਮੌਸਮ ਹੈਗਾ, ਉਹੀ ਗੱਲ ਹੈ ਕਿ ਇਹ ਨੱਕ ਗਲੇ ਨੂੰ ਬਹੁਤ ਪੈਂਦਾ ਹੈਗਾ।
ਖਰਾਸ਼। ਹੂੰ ਹੂੰ ਹੂੰ
ਜਿਹੜੇ ਪੇਸ਼ੈਂਟ ਦੇ ਲੰਬੇ ਸਮੇਂ ਤੱਕ ਖਰਾਸ਼ ਰਹਿੰਦੀ ਹੈਗੀ ਹੈ, ਉਹਨਾਂ ਦਾ ਕੀ ਹੁੰਦਾ ਕਿ ਉਹਨਾਂ ਵਿੱਚ ਜ਼ਿਆਦਾਤਰ ਨੱਕ ਵਿੱਚੋਂ ਰੇਸ਼ਾ ਗਲੇ 'ਚ ਆਉਂਦਾ ਰਹਿੰਦਾ ਹੈਗਾ।
ਜੀ ਹੂੰ ਹੂੰ
ਠੀਕ ਹੈ, ਉਹ ਕੁਛ ਰੇਸ਼ਾ ਜ਼ਿਆਦਾਤਰ ਤਾਂ ਪੇਸ਼ੈਂਟ ਖੁਦ ਫੀਲ ਕਰਦਾ ਕਿ ਨੱਕ ਜਦੋਂ ਘੁੱਟ ਭਰਦਾ ਤਾਂ ਰੇਸ਼ਾ ਨੱਕ ਗਲੇ ਵਿੱਚ ਆ ਜਾਂਦਾ ਹੈ, ਜਾਂ ਰਾਤ ਨੂੰ ਸੁੱਤੇ ਹੋਏ ਹੌਲੀ ਹੌਲੀ ਗਲੇ 'ਚ ਟੱਪਦਾ ਰਹਿੰਦਾ ਹੈਗਾ।
ਆ ਰਿਹਾ। ਹੂੰ ਹੂੰ ਹੂੰ
ਜਾਂ ਕਈ ਪੇਸ਼ੈਂਟ 'ਚ ਕੀ ਹੁੰਦਾ ਹੈ ਕਿ ਰਾਤ ਨੂੰ ਸੁੱਤੇ ਉਹਨਾਂ ਤੇਜ਼ਾਬ ਹੈਗਾ ਪੇਟ ਦਾ, ਉਹ ਗਲੇ 'ਚ ਆ ਜਾਂਦਾ ਹੈ, ਜਿਸ ਕਰਕੇ ਗਲੇ 'ਚ ਖਰਾਸ਼ ਰਹਿੰਦੀ ਹੈਗੀ ਹੈ।
ਹੂੰ ਹੂੰ ਜੀ।
ਤੇ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ ਹੈ।
ਹੂੰ
ਠੀਕ ਹੈ, ਤੁਸੀਂ ਆਪਣੀ ਜੇ ਚੈੱਕਅਪ ਕਰਾਓ ਕਿ ਇਹ ਦੋਨਾਂ 'ਚ ਹੀ ਕੋਈ ਨਾ ਕੋਈ ਪ੍ਰੋਬਲਮ ਹੋਊਗੀ, ਨੱਬੇ ਪਰਸੈਂਟ ਇਹਨਾਂ ਕਰਕੇ ਹੀ ਹੁੰਦੀ ਹੈ।
ਹੂੰ ਹੂੰ
ਕਿ ਇਹਦੀ ਜੇ ਤੁਹਾਡਾ ਇਲਾਜ ਹੋ ਜੇ ਤਾਂ ਦੋਨੇ ਪ੍ਰੋਬਲਮ ਠੀਕ ਹੋ ਜਾਣਗੀਆਂ।
ਸੋਲਵ ਹੋ ਸਕਦੀ ਹੈ।
ਹੂੰ
ਡਾਕਟਰ ਸਾਹਿਬ, ਆਪਾਂ ਸੀਓਪੀਡੀ ਦੀ ਗੱਲ ਕਰ ਰਹੇ ਸੀਗੇ। ਸੀਓਪੀਡੀ ਦੇ ਮੇਨ ਕਾਜ਼ਸ ਕੀ ਹੁੰਦੇ ਨੇ? ਕਿਹਨਾਂ ਕਰਕੇ ਇਹ ਜਿਹੜੀ ਪ੍ਰੋਬਲਮ ਹੈ ਜ਼ਿਆਦਾ ਵੱਧ ਜਾਂਦੀ ਹੈ?
ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸੀਓਪੀਡੀ ਦੋ ਬਿਮਾਰੀਆਂ ਦਾ ਮਿਲ ਕੇ ਬਣੀ ਹੈ, ਕ੍ਰੋਨਿਕ ਬ੍ਰੌਂਕਾਈਟਿਸ ਤੇ ਐਮਫਾਈਸੀਮਾ।
ਮਿਲ ਕੇ। ਹੂੰ ਜੀ।
ਇਹਦਾ ਹੋਣ ਦਾ ਜਿਹੜਾ ਮੁੱਖ ਕਾਰਨ ਹੈ, ਉਹ ਸਭ ਨਾਲੋਂ ਪਹਿਲਾਂ ਹੈਗਾ ਜਿਹੜਾ ਆਪਾਂ ਸਮੋਕਿੰਗ ਕਰਦੇ ਹੈਗੇ ਆ, ਬੀੜੀ ਸਿਗਰਟ ਪੀਂਦੇ ਹੈਗੇ।
ਹੂੰ ਹੂੰ ਹੂੰ
ਬੀੜੀ ਸਿਗਰਟ ਕਿਸੇ ਫਾਰਮ 'ਚ ਵੀ ਪੀਂਦੇ ਹਾਂ, ਚਾਹੇ ਆਪਾਂ ਕੋਈ ਬੀੜੀ ਪੀ ਲਈ, ਸਿਗਰਟ ਪੀ ਲਈ, ਹੁੱਕਾ ਲੈ ਲਈ, ਜਾਂ ਛੈਨੀ ਆਪਾਂ ਖਾਂਦੇ ਹਾਂ, ਗੁਟਕਾ ਖਾਂਦੇ ਹੈਗੇ ਆ, ਕੁਛ ਵੀ ਖਾਂਦੇ ਹੈਗੇ ਆ।
ਜੀ।
ਠੀਕ ਹੈ, ਬੰਦਿਆਂ ਵਿੱਚ ਜ਼ਿਆਦਾਤਰ ਇਹ ਬੀੜੀ ਸਿਗਰਟ ਪੀਣ ਕਰਕੇ ਹੁੰਦਾ ਹੈਗਾ, ਅਤੇ ਲੇਡੀਜ਼ ਵਿੱਚ ਜਿਹੜੇ ਘਰ ਵਿੱਚ ਕੋਈ ਚੁੱਲ੍ਹਾ ਜਲਾਉਂਦੇ ਹੈਗੇ ਆ, ਪਾਥੇ ਜਲਾਉਂਦੇ, ਲੱਕੜਾਂ ਜਲਾਉਂਦੇ ਹੈਗੇ ਆ, ਅੱਜ ਕੱਲ੍ਹ ਪਰਾਲੀ ਇੰਨੀ ਸਾੜੀ ਜਾ ਰਹੀ ਹੈਗੀ ਹੈ, ਉਹਦੇ ਨਾਲ ਧੂੰਆਂ ਫੈਲਿਆ ਬਣ ਰਿਹਾ ਹੈਗਾ, ਅਤੇ ਉਹ ਜਿਹੜਾ ਧੂੰਆਂ ਹੈ ਜੋ ਲੰਬੇ ਸਮੇਂ ਤੱਕ ਪੇਸ਼ੈਂਟ ਉਹਦੇ ਐਕਸਪੋਜ਼ਰ ਵਿੱਚ ਆਉਂਦਾ ਹੈਗਾ, ਤਾਂ ਹੌਲੀ ਹੌਲੀ ਉਹਦਾ ਧੂੰਆਂ, ਧੂੰਏ ਵਿੱਚ ਲਗਭਗ ਹਜ਼ਾਰ ਤੋਂ ਜ਼ਿਆਦਾ ਕੈਮੀਕਲ ਹੁੰਦੇ ਆ।
ਹੂੰ ਫੈਲਿਆ ਹੋਇਆ। ਹੂੰ ਹੂੰ ਹੂੰ
ਤਾਂ ਉਹ ਕੈਮੀਕਲ ਆਪਣੀ ਜਿਹੜੀ ਸਾਹ ਦੀ ਨਾਲੀ ਦੀ ਇੱਕ ਲਾਈਨਿੰਗ ਹੁੰਦੀ ਹੈ, ਠੀਕ ਹੈ, ਉਹਨੂੰ ਇਰੀਟੇਟ ਕਰਦੇ ਰਹਿੰਦੇ ਹੈਗੇ ਆ, ਅਤੇ ਹੌਲੀ ਹੌਲੀ ਉੱਥੇ ਸੋਜਿਸ਼ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਹੈ।
ਜੀ। ਹੂੰ ਜੀ।
ਤੇ ਦੂਜਾ ਜਿਹੜਾ ਕਾਰਨ ਇਹਦਾ ਮੁੱਖ ਹੈਗਾ, ਉਹ ਇੰਡਸਟਰੀਅਲ ਪੋਲੂਸ਼ਨ ਹੈਗਾ।
ਓਕੇ।
ਜਿਹੜੇ ਲੋਕ ਇੰਡਸਟਰੀ ਕੰਮ ਕਰਦੇ ਹੈਗੇ ਆ, ਉਹਨਾਂ ਵਿੱਚ ਉਹ ਲਗਾਤਾਰ ਧੂਏ ਦੇ, ਸੋਲਵੈਂਟਸ ਦੇ, ਫਿਊਮਸ ਦੇ, ਵੇਪਰਸ ਦੇ, ਜਿਹੜਾ ਇੰਡਸਟਰੀ 'ਚ ਨਿਕਲਣ ਵਾਲੀ ਚੀਜ਼ਾਂ ਹੈਗੀਆਂ, ਉਹਦੇ ਐਕਸਪੋਜ਼ਰ ਵਿੱਚ ਆਉਂਦੇ ਹੈਗੇ ਆ।
ਜੀ।
ਜਾਂ ਆਸ-ਪਾਸ ਜਿਹੜੇ ਲੋਕ ਉੱਥੇ ਰਹਿੰਦੇ, ਘਰਾਂ ਵਿੱਚ ਰਹਿੰਦੇ ਹੈਗੇ ਆ, ਉਹ ਧੂੰਆਂ ਉੱਥੇ ਫੈਲਦਾ ਹੈਗਾ, ਤੇ ਕਈ ਸਾਲਾਂ ਵਿੱਚ ਜਦੋਂ ਉਹਦੇ ਐਕਸਪੋਜ਼ਰ ਵਿੱਚ ਆਉਂਦੇ ਹੈਗੇ ਆ, ਤਾਂ ਇਹਨਾਂ ਨੂੰ ਉਹ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਹੈ।
ਹੂੰ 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 ਹੂੰ
ਕਈ ਬੰਦੇ ਵਿੱਚ ਦੇਖਿਆ ਕਿ ਇੱਕ ਕੈਮੀਕਲ ਹੁੰਦਾ ਹੈ ਜਿਹਨੂੰ ਕਹਿੰਦੇ ਅਲਫਾ ਵਨ ਐਂਟੀਟ੍ਰਿਪਸਨ ਪ੍ਰੋਟੀਏਜ਼।
ਓਕੇ।
ਇਹ ਕੈਮੀਕਲ ਜਿਹੜੇ ਜੀਨ ਬਣਾਉਂਦੇ ਹੈਗੇ ਆ, ਉਹਨਾਂ ਵਿੱਚੋਂ ਜੀਨ ਹੀ ਘੱਟ ਹੁੰਦੇ ਆ, ਘੱਟ ਕੰਮ ਕਰ ਰਹੇ ਹੁੰਦੇ ਹੈਗੇ ਆ, ਜਿਸ ਕਰਕੇ ਜਿਹੜੇ ਬਚਾਉਣ ਵਾਲੇ ਕੈਮੀਕਲ ਘੱਟ ਬਣਦੇ ਆ, ਤਾਂ ਉਹਨਾਂ ਵਿੱਚ ਜਲਦੀ ਏਜ 'ਚ ਇਹ ਪ੍ਰੋਬਲਮ ਆ ਜਾਂਦੀ ਹੈ।
ਹੂੰ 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 ਜੀ। ਹੂੰ ਹੂੰ
ਆਮ ਤੌਰ 'ਤੇ ਜਿਹੜੀ ਪ੍ਰੋਬਲਮ ਹੈਗੀ ਹੈ, ਚਾਲੀ ਪੰਤਾਲੀ ਸਾਲਾਂ ਤੋਂ ਬਾਅਦ ਡਾਇਗਨੋਸ ਹੋ ਜਾਂਦੀ ਹੈ, ਪਰ ਇਹ ਕੈਮੀਕਲ ਦੀ ਕਮੀ ਕਰਕੇ ਉਹਨਾਂ ਛੋਟੀ ਉਮਰ 'ਚ ਪ੍ਰੋਬਲਮ ਆ ਜਾਂਦੀ ਹੈ।
ਹੂੰ ਹੂੰ ਜੀ।
ਫਿਰ ਪੇਸ਼ੈਂਟ ਜਿਹਨੂੰ ਬਚਪਨ 'ਚ ਬਾਰ-ਬਾਰ ਇਨਫੈਕਸ਼ਨ ਹੁੰਦੀ ਹੈ ਜਾਂ ਨਮੋਨੀਆ ਹੋਣ ਤੋਂ ਬਾਅਦ 'ਚ, ਠੀਕ ਹੋਣ ਤੋਂ ਬਾਅਦ 'ਚ ਜੇ ਫੇਫੜੇ ਫਾਈਬਰੋਜ਼ਡ ਹੋ ਜਾਂਦੇ ਆ, ਉਹਨੂੰ ਕੰਪਨਸੇਟਰੀ ਸੀਓਪੀਡੀ ਹੋ ਜਾਂਦੀ ਹੈਗੀ ਹੈ।
ਜੀ ਹੂੰ ਜੀ ਡਾਕਟਰ ਸਾਹਿਬ, ਇੱਕ ਕਾਲਰ ਹੋਰ ਜੁੜੇ ਨੇ ਸਾਡੇ ਨਾਲ, ਗੱਲਬਾਤ ਕਰਾਂਗੇ। ਹੈਲੋ।
ਹੈਲੋ।
ਹਾਂਜੀ, ਕੌਣ ਬੋਲ ਰਹੇ ਹੋ ਜੀ?
ਦਰਸ਼ਨ ਸਿੰਘ ਬਰਾੜ, ਜੀਰੇ ਤੋਂ ਜੀ।
ਜੀ ਜੀ, ਆਪਣਾ ਸਵਾਲ ਪੁੱਛ ਸਕਦੇ ਹੋ ਤੁਸੀਂ।
ਅਸੀਂ ਇਹ ਪੁੱਛਣਾ ਸੀ, ਸਾਡੀ ਲੜਕੀ ਆ ਪੈਂਤੀ ਛੱਤੀ ਸਾਲ ਦੀ, ਤੇ ਉਹਨਾਂ ਦਾ ਨਾ ਖਾਂਸੀ ਨਹੀਂ ਹਟਦੀ।
ਜੀ
ਜਿਉਂ ਸਿਆਲ ਚੜ੍ਹਨ ਮਾੜਾ ਮੋਟਾ ਵੀ ਸ਼ੁਰੂ ਹੁੰਦਾ ਨਾ, ਤੇ ਖਾਂਸੀ ਬਹੁਤ ਆਉਂਦੀ ਆ। ਉਹਦੇ ਬਾਰੇ ਪੁੱਛਣਾ ਸੀ। ਬਹੁਤ ਡਾਕਟਰਾਂ ਤੋਂ ਸਲਾਹ ਵੀ ਲਈ, ਦੂਜਾ ਇਹ ਦੋ ਤਿੰਨ ਵਾਰਾਂ ਦਵਾਈ ਅਸੀਂ ਲੁਧਿਆਣੇ ਤੋਂ ਵੀ ਲਈ, ਡੀ ਐਮ ਸੀ ਦੇ ਵਿੱਚੋਂ ਵੀ, ਕੋਈ ਫਰਕ ਨਹੀਂ ਪੈਂਦਾ, ਪਤਾ ਨਹੀਂ।
ਜੀ।
ਪਹਿਲਾਂ ਮੈਂ ਦੱਸਾਂ, ਤੁਹਾਡੇ ਜੀਰੇ ਤੋਂ ਪੇਸ਼ੈਂਟ ਬਹੁਤ ਆਉਂਦੇ ਹੈ ਮੇਰੇ ਕੋਲ।
ਅੱਛਾ ਜੀ।
ਚਲੋ ਹਾਂ, ਐਨੀ ਹਾਓ, ਜਿਹੜਾ ਦੱਸਿਆ ਨਾ ਕਿ ਖਾਂਸੀ ਆਉਂਦੀ ਰਹਿੰਦੀ ਹੈਗੀ ਹੈ, ਤਾਂ ਖਾਂਸੀ ਕਈ ਵਿੱਚ ਦੇਖੋ, ਮੈਂ ਦੱਸਿਆ ਜਿਵੇਂ ਖਾਂਸੀ ਆਉਂਦੀ ਹੈ, ਸਾਹ ਚੜ੍ਹਦਾ, ਸੀਟੀਆਂ ਵੱਜਦੀਆਂ, ਇਹ ਟਿਪੀਕਲ ਸਿੰਪਟਮ ਦਮੇ ਦੇ ਹੈਗੇ ਆ।
ਹੂੰ ਜੀ।
ਪਰ ਕਈ ਬੰਦਿਆਂ 'ਚ ਸਿਰਫ ਖਾਂਸੀ ਆਉਂਦੀ ਰਹਿੰਦੀ ਹੈ, ਉਹਨੂੰ ਆਪਾਂ ਕਹਿੰਦੇ ਕਫ ਵੇਰੀਐਂਟ ਐਸਥਮਾ।
ਹੂੰ ਓਕੇ।
ਮਤਲਬ ਉਹ ਦਮੇ ਦੀ ਇੱਕ ਪ੍ਰਕਾਰ ਹੈ ਜਿਹਦੇ ਵਿੱਚ ਸਿਰਫ ਖਾਂਸੀ ਆਉਂਦੀ ਰਹਿੰਦੀ ਹੈਗੀ ਹੈ।
ਹੂੰ ਓਕੇ। ਹੂੰ
ਠੀਕ ਹੈ, ਤਾਂ ਇਸ ਲਈ ਵੀ ਕੋਈ ਮੈਂ ਹੀ ਦੱਸਣ ਦੱਸਿਆ ਕਿ ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ ਹੈ, ਕਿ ਸਾਡੀ ਇੱਕ ਬਹੁਤ ਛੋਟੀ ਮੋਟੀ ਪ੍ਰੋਬਲਮ ਹੈਗੀ ਹੈ।
ਹੂੰ ਹੂੰ ਹੂੰ
ਇਹਦਾ ਵੀ ਤੁਸੀਂ ਪ੍ਰੋਪਰ ਡਾਇਗਨੋਸ ਕਰਵਾ ਕੇ ਨਾ ਕਿਸੇ ਚੰਗੇ ਚੈਸਟ ਸਪੈਸ਼ਲਿਸਟ ਕੋਲ ਜਾਓ, ਉਹ ਪ੍ਰੋਪਰ ਡਾਇਗਨੋਸ ਕਰਕੇ ਇਹਦੀ ਇਲਾਜ ਸ਼ੁਰੂ ਕਰਾਂਗੇ, ਤੇ ਮੈਂ ਗਰੰਟੀ ਦਿੰਦਾ ਕਿ ਸੱਤ ਦਿਨ ਵਿੱਚ ਉਹਦੀ ਖਾਂਸੀ ਠੀਕ ਹੋ ਸਕਦੀ ਹੈ, ਜੇ ਸਹੀ ਥੋੜਾ ਡਾਇਗਨੋਸ ਹੋ ਕੇ ਇਲਾਜ ਹੋ ਜਾਏ।
ਹੂੰ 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 ਮਤਲਬ ਸਹੀ ਸਮੇਂ ਤੇ ਡਾਇਗਨੋਸ ਕਰਕੇ ਆਪਾਂ ਉਸਦਾ ਟ੍ਰੀਟਮੈਂਟ ਕਰ ਸਕਦੇ ਹਾਂ।
ਇਹ ਵੀ ਇੱਕ ਤਰ੍ਹਾਂ ਦਾ ਦਮਾ ਹੀ ਹੈ।
ਜੀ ਡਾਕਟਰ ਸਾਹਿਬ, ਸੀਓਪੀਡੀ ਆਪਾਂ ਡਾਇਗਨੋਸ ਕਿਸ ਤਰ੍ਹਾਂ ਕਰ ਸਕਦੇ ਹਾਂ? ਕਿਹੜੇ ਉਹਦੇ ਟ੍ਰੀਟ ਇਸ ਤਰ੍ਹਾਂ ਦੇ ਟੈਸਟ ਨੇ ਜਿਸ ਦੇ ਨਾਲ ਆਪਾਂ ਮੈਡੀਕਲੀ ਪ੍ਰੂਵ ਹੋ ਸਕਦਾ ਹੈ ਕਿ ਹਾਂ, ਸੀਓਪੀਡੀ ਹੀ ਹੈ?
ਜੀ, ਦੇਖੋ, ਸੀਓਪੀਡੀ ਇੱਕ ਐਸੀ ਬਿਮਾਰੀ ਹੈ ਜਿਹੜੇ ਕਈ ਬਿਮਾਰੀਆਂ ਵਰਗੀ ਲੱਗਦੀ ਹੈਗੀ ਹੈ।
ਹੂੰ ਜੀ
ਸਭ ਤੋਂ ਪਹਿਲਾਂ ਇਹਦੇ ਸਿੰਪਟਮ ਹੈਗੇ ਆ, ਦਮੇ ਦੇ ਸਿੰਪਟਮ ਵਰਗੇ ਹੁੰਦੇ ਆ, ਤੇ ਇਹ ਡਾਇਗਨੋਸ ਕਰਨਾ ਬੜਾ ਮੁਸ਼ਕਲ ਹੋ ਜਾਂਦਾ ਕਿ ਦਮਾ ਹੈ ਜਾਂ ਸੀਓਪੀਡੀ ਹੈਗੀ ਹੈ।
ਹੂੰ ਸੀਓਪੀਡੀ ਹੈ।
ਜਾਂ ਫਿਰ ਸਟਾਰਟਿੰਗ ਦੇ ਪੇਸ਼ੈਂਟ ਨੂੰ ਖਾਂਸੀ, ਹਲਕੀ ਹਲਕੀ ਖਾਂਸੀ ਰਹਿੰਦੀ ਆਉਂਦੀ ਰਹਿੰਦੀ ਹੈ, ਸਾਹ ਚੜ੍ਹਦਾ ਹੈ।
ਜੀ
ਆਪਾਂ ਸੋਚਦੇ ਕਿ ਸ਼ਾਇਦ ਪੇਸ਼ੈਂਟ ਜਾਂ ਜਿਹੜੇ ਕੋਈ ਵੱਡੇ ਬੁੱਢੇ ਹੈਗੇ ਆ, ਉਮਰ ਕਰਕੇ ਮਾੜਾ ਮੋਟਾ ਸਾਹ ਚੜ੍ਹ ਰਿਹਾ ਹੈਗਾ।
ਹੂੰ
ਤਾਂ ਅਕਸਰ ਘਰ ਵਿੱਚ ਦੇਖਿਆ ਜਿਵੇਂ ਬੰਦੇ ਆ ਖਾਂਸੀ ਕਰਦੇ ਰਹਿੰਦੇ ਆ, ਖਾਂਸੀ ਕਰਕੇ ਖੰਘਾਰ ਮਾਰਦੇ ਆ, ਥੋੜ੍ਹੀ ਬਲਗਮ ਕੱਢ ਆਉਂਦੇ ਹੈਗੇ ਆ, ਤੇ ਉਹ ਲੱਗਦਾ ਕਿ ਸ਼ਾਇਦ ਉਹਨਾਂ ਦਾ ਰੂਟੀਨ ਹੀ ਹੋਊਗਾ ਇੱਕ, ਠੀਕ ਹੈ।
ਹੂੰ ਹੂੰ ਜੀ।
ਤੇ ਸਿਰਫ ਇਹ ਕਿ ਆਪਾਂ ਪ੍ਰੋਪਰ ਡਾਇਗਨੋਸ ਨਹੀਂ ਕਰਦੇ ਕਿ ਹੋ ਸਕਦਾ ਇਹ ਸੀਓਪੀਡੀ ਹੋਵੇ।
ਹੂੰ ਹੂੰ
ਤਾਂ ਸੀਓਪੀਡੀ ਡਾਇਗਨੋਸ ਕਰਨ ਦਾ ਸਭ ਨਾਲੋਂ ਪਹਿਲਾਂ ਤਾਂ ਆਪਾਂ ਪੇਸ਼ੈਂਟ ਦੀ ਐਕਸਰੇ ਕਰਵਾਉਂਦੇ ਹੈਗੇ ਆ।
ਹੂੰ
ਤਾਂ ਐਕਸਰੇ ਵਿੱਚ ਜਿਹੜੇ ਫੇਫੜੇ ਹੈਗੇ ਆ, ਉਹ ਮਤਲਬ ਐਕਸਰੇ ਦੇਖ ਕੇ ਪਤਾ ਲੱਗ ਜਾਂਦਾ ਕਿ ਪੇਸ਼ੈਂਟ ਨੂੰ ਐਮਫਾਈਸੀਮਾ ਹੈਗਾ ਜਾਂ ਬ੍ਰੌਂਕਾਈਟਸ ਹੈਗਾ।
ਹੂੰ ਜੀ, ਬ੍ਰੌਂਕਾਈਟਸ ਹੈ।
ਫਿਰ ਇਹ ਕਈ ਵਾਰ ਐਕਸਰੇ ਤੋਂ ਬਗੈਰ ਆਪਾਂ ਪੇਸ਼ੈਂਟ ਦਾ ਸੀਟੀ ਸਕੈਨ ਕਰਵਾ ਕੇ ਆਪਾਂ ਦੇਖਦੇ ਹੈਗੇ ਆ ਕਿ ਉਹ ਚੀਜ਼ ਤਾਂ ਨਹੀਂ ਹੈਗੀ ਹੈ ਕਿ ਮੈਂ ਉਹ ਡਿਟੇਲ ਪਤਾ ਲੱਗ ਜਾਂਦਾ ਜੇ ਐਮਫਾਈਸੀਮਾ ਵੀ ਹੈ, ਕਿਹੜੇ ਵਾਲਾ ਐਮਫਾਈਸੀਮਾ, ਉਹ ਅਲੱਗ ਅਲੱਗ ਕੈਟਾਗਰੀ ਹੁੰਦੀ ਹੈ।
ਓਕੇ। ਹੂੰ ਹੂੰ
ਫਿਰ ਪੇਸ਼ੈਂਟ ਦਾ ਇੱਕ ਟੈਸਟ ਮੈਂ ਦੱਸਿਆ ਨਾ, ਸਪਾਇਰੋਮੀਟਰੀ ਟੈਸਟ, ਜਿਹੜਾ ਇਸ ਸਾਲ ਦਾ ਥੀਮ ਵੀ ਹੈਗਾ।
ਹੂੰ
ਸਪਾਇਰੋਮੀਟਰੀ ਟੈਸਟ, ਜਿਹਦਾ ਦੂਜਾ ਨਾਮ ਪਲਮਨਰੀ ਫੰਕਸ਼ਨ ਟੈਸਟ ਵੀ ਕਹਿ ਕਹਿੰਦੇ ਹੈਗੇ ਆ, ਉਹ ਕਰਵਾਉਂਦੇ ਆ।
ਹੂੰ ਓਕੇ।
ਉਹ ਟੈਸਟ ਨਾਲ ਪਤਾ ਲੱਗ ਜਾਂਦਾ ਹੈ ਕਿ ਪੇਸ਼ੈਂਟ ਦਾ ਸਾਹ ਕਿੰਨਾ ਘੱਟ ਹੈਗਾ, ਠੀਕ ਹੈ।
ਹੂੰ
ਫਿਰ ਆਪਾਂ ਇੱਕ ਪੰਪ ਦੇ ਕੇ ਦੁਬਾਰਾ ਕਰਵਾਉਂਦੇ ਹਾਂ ਕਿ ਜੋ ਸਾਹ ਘਟਿਆ ਹੋਇਆ ਉਹ ਕਿੰਨਾ ਕੁ ਰਿਵਰਸ ਹੁੰਦਾ ਹੈਗਾ।
ਹੂੰ ਜੀ।
ਉਸ ਨਾਲ ਇੱਕ ਤਾਂ ਇਹ ਪਤਾ ਲੱਗਦਾ ਕਿ ਪੇਸ਼ੈਂਟ ਨੂੰ ਸੀਓਪੀਡੀ ਹੈ ਕਿ ਨਹੀਂ ਹੈਗਾ, ਦੂਜਾ ਕਿ ਇਹ ਦਮਾ ਤਾਂ ਨਹੀਂ ਹੈਗਾ।
ਹੂੰ ਹੂੰ
ਇਸ ਤੋਂ ਇਲਾਵਾ ਪੇਸ਼ੈਂਟ ਦੇ ਕੁਝ ਬਲੱਡ ਟੈਸਟ ਕਰਵਾਉਂਦੇ ਹਾਂ ਦੇਖਣ ਨੂੰ ਕੋਈ ਉਹਨੂੰ ਇਨਫੈਕਸ਼ਨ ਵਗੈਰਾ ਤਾਂ ਨਹੀਂ ਹੈਗੀ ਹੈ।
ਹੂੰ ਹੂੰ
ਜੋ ਬਿਮਾਰੀ ਵੱਧ ਜਾਂਦੀ ਹੈਗੀ ਹੈ ਜਾਂ ਪੇਸ਼ੈਂਟ ਐਡਮਿਟ ਹੋਣਾ ਪੈਂਦਾ ਹੈ, ਤਾਂ ਉਹਦੇ ਖੂਨ ਵਿੱਚ ਗੈਸਾਂ ਚੈੱਕ ਕਰਾਉਂਦੇ ਜਿਹਨੂੰ ਏ ਬੀ ਜੀ ਟੈਸਟ ਕਹਿੰਦੇ ਹੈਗੇ ਆ।
ਹੂੰ ਜੀ, ਓਕੇ। ਸੋ ਇਹਨਾਂ ਸਾਰੇ ਜਿੰਨੇ ਵੀ ਤੁਸੀਂ ਟੈਸਟ ਦੱਸੇ, ਇਹਦੇ ਨਾਲ ਪ੍ਰੂਵ ਹੋ ਸਕਦਾ ਕਿ ਸੀਓਪੀਡੀ ਹੈ, ਅਸਥਮਾ ਹੈ ਜਾਂ ਬ੍ਰੌਂਕਾਈਟਿਸ ਹੈ।
ਹੂੰ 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 ਹੂੰ।
ਸੋ ਡਾਕਟਰ ਸਾਹਿਬ ਨੇ ਬਹੁਤ ਬਖੂਬੀ ਡਿਟੇਲ ਦੇ ਨਾਲ ਸਾਰੀਆਂ ਚੀਜ਼ਾਂ ਸਾਡੇ ਨਾਲ ਡਿਸਕਸ ਕੀਤੀਆਂ ਕਿ ਕਿਸ ਤਰੀਕੇ ਦੇ ਨਾਲ ਆਪਾਂ ਪ੍ਰੀਕਾਸ਼ਨਸ ਲੈ ਸਕਦੇ ਹਾਂ, ਕਿਹੜੇ ਟੈਸਟ ਅਵੇਲੇਬਲ ਨੇ ਔਰ ਕਿਸ ਤਰ੍ਹਾਂ ਆਪਾਂ ਰੈਸਪੀਰੇਟਰੀ ਸਾਰੀ ਬਿਮਾਰੀਆਂ ਤੋਂ ਬਚ ਸਕਦੇ ਹਾਂ। ਸੋ ਇਹਦੇ ਨਾਲ ਹੀ ਇਜਾਜ਼ਤ ਲੈਂਦੇ ਹਾਂ। ਡਾਕਟਰ ਸਾਹਿਬ, ਤੁਸੀਂ ਸਮਾਂ ਕੱਢ ਕੇ ਆਏ, ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਤੁਹਾਡੇ ਸਾਰਿਆਂ ਦੇ ਨਾਲ ਵੀ ਕਰਾਂਗੇ ਅਗਲੇ ਹਫਤੇ ਫਿਰ ਇਸੇ ਤਰ੍ਹਾਂ ਮੁਲਾਕਾਤ ਇੱਕ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਲਈ ਇਜਾਜ਼ਤ ਦਿਓ, ਨਮਸਕਾਰ।